ਅਸੀਂ ਤਾਂ ਜੀ ਅਨਪੜ੍ਹ, ਨਾਲੇ ਤਾਂ ਅਸੀਂ ਤਾਂ ਛੋਟੇ ਫੋਨ ਵਰਤਣ ਵਾਲੇ ਆ।
ਹਾਂ।
ਆਹ ਸਾਨੂੰ ਤਾਂ ਪਿੰਡ ਦੇ ਵਿੱਚੋਂ ਪਤਾ ਲੱਗਿਆ, ਵੱਡੇ ਫੋਨਾਂ ਤੇ ਜਿਨ੍ਹਾਂ ਨੇ ਦੇਖਿਆ ਵੀ ਆਹ ਇਸ ਤਰ੍ਹਾਂ ਕਰਕੇ ਆਏ ਆ।
ਹਾਂ। ਹੂੰ।
ਅਸੀਂ ਕਿਹਾ ਵੀ ਇਹ ਤਾਂ ਤਿੰਨ ਤਰੀਕ ਦਾ ਗਿਆ ਵਾ ਘਰੋਂ ਤਾਂ, ਤੇ ਸਾਨੂੰ ਹੁਣ ਕੀ ਪਤਾ ਬਾਹਰ ਇਹ ਕੀ ਕਰਦੇ ਫਿਰਦੇ।
ਹੂੰ ਹੂੰ ਹੂੰ
ਪਿੰਡ ਦਾ ਨਾਂ ਆਊਗਾ ਸਾਹੋਕੇ ਦਾ, ਫਿਰ ਵਾਸੀ ਆ ਸਾਰਿਆਂ ਦੇ ਹੁੰਦਾ।
ਹੂੰ
ਬਾਕੀ ਮੈਂ ਇਹਨਾਂ ਦੇ ਸਾਰੇ ਪਰਿਵਾਰ ਹੀ, ਇਹ ਮੁੰਡੇ ਦਾ ਦਾਦਾ ਵੀ ਫੌਜ 'ਚ ਸੀਗਾ।
ਹਾਂ।
ਬਹੁਤ ਮਿਹਨਤੀ ਪਰਿਵਾਰ ਆ, ਜਿਵੇਂ ਇਹਨੇ ਦੱਸਿਆ ਅਨਪੜ੍ਹ ਸੀ, ਇਹਨੇ ਚਾਰੇ ਬੱਚੇ ਪੜ੍ਹਾਏ, ਮੁੰਡੇ ਨੂੰ ਸੱਤ ਸਾਲ ਦੇ ਤਕਰੀਬਨ ਹੋ ਗਿਆ ਫੌਜ 'ਚ, ਹੁਣ ਸ਼੍ਰੀਨਗਰ ਬੈਠਾ ਕੀ ਕਰੀ ਜਾਂਦਾ ਇਹਨਾਂ ਨੂੰ ਕੀ ਪਤਾ।
ਇਹੋ ਜਿਹਾ ਤਾਂ ਉਹ ਮੁੰਡਾ ਹੀ ਨਹੀਂ ਸੀਗਾ ਜੀ, ਮੁੰਡਾ ਗਿਆਨੀ ਸਿੱਖ ਹੈ, ਪੱਗ ਬੰਨ੍ਹਦਾ ਜੀ।
ਹੂੰ। ਹੂੰ।
ਤੇ ਇਹੋ ਜਿਹੀ ਕੋਈ ਗੱਲ ਨਹੀਂ ਗੀ, ਇੱਥੇ ਆਉਂਦਾ ਉਹ ਪੱਠੇ ਦੱਥੇ ਲਾਉਂਦਾ, ਪਸ਼ੂਆਂ ਨੂੰ ਪੱਠੇ ਪਾਉਂਦਾ। ਹੁਣ ਰਿਹਾ ਜੀ ਉਹ ਦਸ ਪੰਦਰਾਂ ਦਿਨ ਇੱਥੇ, ਉਹਨੇ ਵਧੀਆ ਪੱਠੇ ਪਾਏ ਆ ਜੀ, ਪਸ਼ੂ ਸਾਂਭਦਾ ਸੀਗਾ, ਉਹਦੇ ਪਿਓ ਦੇ ਨਾਲ ਜਾਂਦਾ ਸੀਗਾ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ ਪੱਠੇ ਲੈਣ।
ਹੂੰ। ਹੂੰ।
ਤੇ ਜਿੱਦੇ ਇੱਥੋਂ ਛੁੱਟੀ ਗਿਆ ਉਹਦੇ ਮੈਂ ਵੀ ਪੁੱਛਿਆ, ਮੈਂ ਕਿਹਾ ਦੀਪਾ ਉੱਠ ਗਿਆ? ਆਂਦੀ ਜੀ ਉੱਠ ਗਿਆ ਉਹ ਤਾਂ ਆਖੇ ਵੀ ਫੌਜ ਦੇ ਵਿੱਚ ਚਲਾ ਗਿਆ ਫੇਰ।
ਹੂੰ।
ਮੈਂ ਕਿਹਾ ਵੀ ਚਲੋ ਠੀਕ ਆ।
ਹੂੰ ਹੂੰ।
ਤੇ ਬ- ਇਹੋ ਜਿਹੀ ਤਾਂ ਇੰਨਾ ਚਿਰ ਹੋ ਗਿਆ ਜੀ ਫੌਜ ਦੇ ਵਿੱਚ, ਪਹਿਲਾਂ ਵੀ ਕੋਈ ਗੱਲ ਹੀ ਨਹੀਂ ਪਿੰਡ ਦੇ ਵਿੱਚ।
ਇਹ ਤਾਂ ਵਧੀਆ ਤੇਰਾ ਸਾਰਿਆਂ ਨਾਲ ਵਧੀਆ, ਬੜਾ ਵੱਡਾ ਬਾਈ ਜੀ ਕਹਿ ਕੇ ਬੁਲਾਉਂਦਾ ਵਧੀਆ, ਕੋਈ ਇਹੋ ਜਿਹੀ ਕੋਈ ਕਦੇ ਗੱਲਬਾਤ ਹੀ ਨਹੀਂ ਸੁਣੀ ਸੀ ਕਦੇ ਵੀ।
ਹੂੰ।
ਕਈ ਵਾਰੀ ਰਸਤੇ ਦੇ ਵਿੱਚ ਹੀ ਮਿਲਣਾ, ਵਧੀਆ ਜੀ ਕਹਿ ਕੇ ਬੁਲਾਉਣਾ।
ਹੂੰ।
ਵੀ ਪਿੰਡ ਦੇ ਵਿੱਚ ਕਦੇ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ ਸੀ, ਕੋਈ ਨਸ਼ਾ ਪਤਾ ਨਹੀਂ ਸੀ, ਵਧੀਆ ਵਧੀਆ ਪਰਿਵਾਰ ਚੋਂ ਸੀ, ਕੋਈ ਪਰਿਵਾਰ 'ਚ ਨਸ਼ਾ ਪੱਤਾ ਕਰਦਾ, ਉਹ ਤਾਂ ਕੋਈ ਗਲਤ ਅਨਸਰਾਂ ਨਾਲ ਰਲ ਕੇ ਹੀ ਬਸ ਇਹ ਗੱਲ ਹੋ ਗਈ ਆ।
ਹੂੰ। ਹੂੰ। ਹੂੰ।
ਬਹੁਤ ਵਧੀਆ ਮੁੰਡਾ ਸੀ, ਜਦੋਂ ਆਉਂਦਾ ਸੀਗਾ ਚਾਚਾ ਜੀ ਤੋਂ ਬਿਨਾਂ ਵੀ ਮਤਲਬ ਬੁਲਾਉਂਦਾ ਨਹੀਂ ਸੀਗਾ, ਵੀ ਮਤਲਬ ਬਹੁਤ ਵਧੀਆ ਸੀਗਾ ਉਹਦਾ ਜੀ, ਵੀ ਕੋਈ ਪਤਾ ਹੀ ਨਹੀਂ ਸੀ ਲੱਗਦਾ ਜਦੋਂ ਪੱਠੇ ਪੁੱਠੇ ਲਿਆਉਂਦਾ ਸੀ ਆ ਕੇ ਤੇ ਪਸ਼ੂ ਸਾਂਭਦਾ ਸੀਗਾ, ਕੋਈ ਉਹੋ ਜਿਹਾ ਉਹਨੂੰ ਹੈ ਹੀ ਨਹੀਂ ਸੀਗਾ ਜੀ ਵੀ ਐਂ ਕੋਈ ਵੀ ਇਸ ਚੱਕਰ ਦੇ ਵਿੱਚ ਹੋਊਗਾ।
ਹੂੰ। ਹੂੰ। ਹੂੰ।
ਇਹਦਾ ਸੰਗ ਮਾੜੇ ਬੰਦਿਆਂ ਦਾ ਹੋ ਗਿਆ ਜੀ।
ਮੋਗਾ ਜ਼ਿਲ੍ਹੇ ਦਾ ਪਿੰਡ ਸਾਹੋਕੇ, ਅ, ਜਿਹਨੂੰ ਅਸੀਂ ਅ, ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ ਜਾਣਦੇ ਹਾਂ ਤੇ ਅਸੀਂ ਅ, ਇੱਕ ਮਸ਼ਹੂਰ ਅ, ਨੇ ਅ, ਜਿਹੜੇ ਸ਼ਾਇਰ ਨੇ ਬਾਬੂ ਰਜਬ ਅਲੀ ਜੀ ਦੇ ਨਾਮ ਦੇ ਨਾਲ ਹਮੇਸ਼ਾ ਅਸੀਂ ਉਹਨਾਂ ਨੂੰ ਜਾਣਦੇ ਸੀ ਤੇ ਬੜੇ ਫਖਰ ਦੇ ਨਾਲ ਇਸ ਪਿੰਡ ਦਾ ਨਾਮ ਲਿਆ ਜਾਂਦਾ ਸੀਗਾ। ਪਰ ਪਿਛਲੇ ਦੋ ਦਿਨਾਂ ਤੋਂ ਅ, ਜਿਹੜੀ ਇੱਕ ਘਟਨਾ ਇਸ ਪਿੰਡ ਦੇ ਇੱਕ ਨੌਜਵਾਨ ਦੇ ਅ, ਵੱਲੋਂ ਜਿਹੜੀ ਅ, ਸੁਣਨ ਦੇ ਵਿੱਚ ਆਈ ਹੈ, ਅ, ਮਾਮਲਾ ਵੀ ਦਰਜ ਹੋਇਆ ਹੈ, ਬਠਿੰਡਾ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅ, ਜਾਣਕਾਰੀ ਇਹ ਹੈ ਕਿ ਅ, ਗੁਰਦੀਪ ਸਿੰਘ ਉਰਫ ਦੀਪ ਹੈ ਜਿਹੜਾ ਪੁੱਤਰ ਇੰਦਰਜੀਤ ਸਿੰਘ ਅ, ਸਾਹੋਕੇ ਵਾਸੀ, ਅ, ਜਿਹੜਾ ਫੌਜ ਦੇ ਵਿੱਚ ਭਰਤੀ ਹੁੰਦਾ ਹੈ, ਮਾਪਿਆਂ ਦੇ ਵੱਲੋਂ ਬੜੇ ਅ, ਜਿਹੜਾ ਹੈਗਾ ਹੈ, ਗਰੀਬੀ ਦੇ ਵਿੱਚੋਂ ਉੱਠ ਕੇ ਨੌਜਵਾਨ ਨੂੰ ਪੜ੍ਹਾਇਆ ਜਾਂਦਾ ਹੈ ਔਰ।
ਅ, ਸੁਪਨੇ ਇਹ ਹੁੰਦੇ ਆ ਕਿ ਉਹ ਨੌਜਵਾਨ ਕਦੇ ਨਾ ਕਦੇ ਇਸ ਨਗਰ ਦਾ, ਇਸ ਜ਼ਿਲ੍ਹੇ ਦਾ ਅਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੇਗਾ। ਪਰ ਮੰਦਭਾਗੀ ਅ, ਜਿਹੜੀ ਖਬਰ ਇਹ ਹੈ ਕਿ ਉਕਤ ਨੌਜਵਾਨ ਹੈ ਜਿਹੜਾ, ਇਹ ਪਤਾ ਲੱਗਾ ਹੈ ਕਿ ਉਹ ਕਿਸੇ ਗਲਤ ਅਨਸਰਾਂ ਦੇ ਹੱਥ ਚੜ੍ਹ ਜਾਂਦਾ ਹੈ ਔਰ ਫੌਜ ਦੇ ਵਿੱਚੋਂ ਜਿਹੜੀ ਹੈਗੀ ਹੈ ਉਹ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਆ ਜਾਂਦਾ ਹੈ ਤੇ ਉੱਥੋਂ ਆ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਚੋਰੀ ਅ, ਵਗੈਰਾ ਦੀਆਂ, ਡਾਕੇ ਵਗੈਰਾ ਦੀਆਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦੇ ਵਿੱਚ ਉਹਦਾ ਨਾਮ ਜ਼ਿਕਰ ਆਉਂਦਾ ਹੈ ਤੇ ਬਠਿੰਡਾ ਪੁਲਿਸ ਦੇ ਵੱਲੋਂ ਜਿਹੜੀ ਕੱਲ ਉਹਦੀ ਗ੍ਰਿਫਤਾਰੀ ਹੋ ਜਾਂਦੀ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਉਸ ਪਰਿਵਾਰ ਦੇ ਅ, ਵਿੱਚ ਨਗਰ sahoke, ਜਿੱਥੇ ਉਸ ਨੌਜਵਾਨ ਦਾ ਘਰ ਹੈ। ਉਹਦੇ ਬਜ਼ੁਰਗ ਜਿਹੜੇ ਅ, ਪਿਤਾ ਹੈ, ਹੁਣੇ-ਹੁਣੇ ਜਿਹੜੇ ਬਾਹਰੋਂ ਆਪਣੇ ਪੱਠੇ ਵਗੈਰਾ ਲੈ ਕੇ ਆਏ ਹੈ। ਸੋ ਅ, ਜਿਹੜੇ ਉਹਨਾਂ ਦੇ ਬਜ਼ੁਰਗਾਂ ਤੋਂ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਇਹ ਨੌਜਵਾਨ ਜਦੋਂ ਇਹਨੂੰ ਅ, ਭਰਤੀ ਕਰਵਾਇਆ ਜਾਂਦਾ ਸੀਗਾ, ਕਿਸ ਤਰ੍ਹਾਂ ਦੇ ਸੁਪਨੇ ਸੀ ਉਹਨਾਂ ਦੇ ਮਨ ਦੇ ਵਿੱਚ ਕਿ ਇਹ ਨੌਜਵਾਨ ਅ, ਜਿਹੜਾ ਨਗਰ ਦਾ ਨਾਮ ਰੌਸ਼ਨ ਕਰੇਗਾ, ਕਿਉਂਕਿ ਅ, ਜਦੋਂ ਵੀ ਕੋਈ ਮਾਪਾ ਆਪਣੇ ਬੱਚਿਆਂ ਨੂੰ ਪੜ੍ਹਾ ਕੇ ਅ, ਜਿਹੜੇ ਉਹਦੇ ਸੁਪਨੇ ਹੁੰਦੇ ਮਨ ਦੇ ਵਿੱਚ ਕਿ ਕਿਸ ਤਰ੍ਹਾਂ ਉਹ ਆਪਣੇ ਮਾਪਿਆਂ ਨੂੰ ਰੌਸ਼ਨ ਕਰੂਗਾ, ਨਾਮ ਰੌਸ਼ਨ ਕਰੂਗਾ, ਪਰਿਵਾਰ ਨੂੰ ਉੱਚਾ ਚੁੱਕੂਗਾ, ਪਰ ਅੱਜ ਪਰਿਵਾਰ ਦੇ ਮਨ ਦੇ ਉੱਤੇ ਜਿਹੜੀ ਭਾਰੀ ਠੇਸ ਪਹੁੰਚੀ ਹੈ, ਅ, ਪਰਿਵਾਰ ਦਾ ਨਾਮ ਵੀ ਉਹਨੇ ਬਦਨਾਮ ਕੀਤਾ ਔਰ ਇਸ ਦੇ ਨਾਲ ਨਾਲ ਪੂਰੇ ਨਗਰ ਦਾ ਨਾਮ ਹੈ ਜਿਹੜਾ ਇੱਕ ਬਦਨਾਮੀ ਦੇ ਕੰਢੇ ਤੇ ਲਿਆ ਕੇ ਖੜਾ ਕੀਤਾ ਹੈ। ਪਰਿਵਾਰ ਦੇ ਵਿੱਚ ਉਹਨਾਂ ਦੇ ਬਜ਼ੁਰਗ ਬਾਪੂ ਜਿਹੜੇ ਅ, ਖੜੇ ਨੇ, ਉਦਾਸੀ ਅ, ਮਨ ਦੇ ਉੱਤੇ ਜ਼ਰੂਰ ਆਉਂਦੀ ਹੈ ਕਿਉਂਕਿ ਅ, ਪਿਤਾ ਦੇ ਮਨ ਦੇ ਉੱਤੇ ਜਿਹੜੀ ਵੱਡੀ ਅ, ਜਿਹੜੀ ਸੱਟ ਹੈ ਉਹ ਅ, ਪਹੁੰਚੀ ਅ, ਲੱਗੀ ਹੈ, ਕਿਉਂਕਿ ਅ, ਪੁੱਤਰਾਂ ਤੋਂ ਹਰ ਮਾਪੇ ਨੂੰ ਇਹੀ ਜਿਹੜੀ ਆਸ ਹੁੰਦੀ ਹੈ ਕਿ ਉਹ ਅ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਜਿਹੜੀ ਅ, ਜਿਹੜੀ ਬਾਅਦ ਦੇ ਵਿੱਚ ਜਿਹੜੀ ਡੰਗੋਰੀ ਦਾ ਅ, ਡੰਗੋਰੀ ਬਣਨਗੇ। ਅ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਵਾਕਿਆਤ ਕਿਵੇਂ ਹੋਇਆ। ਅ, ਜਿਹੜੀ ਅਗਲੀ ਜਾਣਕਾਰੀ ਹੈ ਆਪਾਂ ਉਹਨਾਂ ਦੇ ਬਜ਼ੁਰਗਾਂ ਤੋਂ ਜਿਹੜੀ ਪ੍ਰਾਪਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਉਹ ਪਿੰਡ ਦੇ ਵਿੱਚ ਬਿੱਟੂ ਹੈ, ਉਹ ਪੱਕਾ ਨਾਮ ਮੇਰਾ ਇੰਦਰਜੀਤ।
ਹਾਂ, ਇੰਦਰਜੀਤ ਹੈ।
ਹਾਂਜੀ।
ਜਿਹੜਾ ਆਪਣਾ ਅ, ਬੇਟੇ ਦਾ ਕੀ ਨਾਮ ਹੈ ਪੂਰਾ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਇਹ ਜਿਹੜੀ ਅ, ਜਿਹੜੀ ਸਾਰੀ ਘਟਨਾਕ੍ਰਮ ਹੈ, ਅ, ਜਦੋਂ ਉਹਦਾ ਜਿਹੜਾ ਇੱਕ ਡਾਕੇ ਦੇ ਵਿੱਚ ਨਾਂ ਆ ਜਾਂਦਾ ਹੈ ਕਿ ਸੰਤਾਲੀ ਜਿਹੜੀ ਅ, ਦਿਖਾ ਕੇ ਕੋਈ ਅ, ਕੋਈ ਲੁੱਟ ਬ- ਖੋਹ ਵੀ ਜਿਹੜੀ ਹੈਗੀ ਹੈ ਬਠਿੰਡੇ ਦੇ ਵਿੱਚ ਹੁੰਦੀ ਹੈ, ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਉਹਨਾਂ ਦੇ ਮਗਰ ਲੱਗਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰੀ ਹੁੰਦੀ ਹੈ। ਇਹ ਇਹ ਸਾਰੀ ਅ, ਗੱਲਬਾਤ ਦੀ ਘਟਨਾ ਦਾ ਤੁਹਾਨੂੰ ਕਦੋਂ ਪਤਾ ਲੱਗਦਾ?
ਅਸੀਂ ਤਾਂ ਜੀ ਅਨਪੜ੍ਹ, ਨਾਲੇ ਦਾ ਅਸੀਂ ਤਾਂ ਛੋਟੇ ਫੋਨ ਵਰਤਣ ਵਾਲੇ ਆ।
ਹਾਂ
ਆਹ ਸਾਨੂੰ ਤਾਂ ਪਿੰਡ ਦੇ ਵਿੱਚੋਂ ਪਤਾ ਲੱਗਿਆ ਵੱਡੇ ਫੋਨਾਂ ਤੇ ਜਿਨ੍ਹਾਂ ਨੇ ਦੇਖਿਆ ਵੀ ਆਹ ਇਸ ਤਰ੍ਹਾਂ ਕਰਕੇ ਆਏ ਆ।
ਹਾਂ ਹੂੰ
ਅਸੀਂ ਕਿਹਾ ਵੀ ਉਹ ਤਾਂ ਤਿੰਨ ਤਰੀਕ ਦਾ ਗਿਆ ਵਾ ਘਰੋਂ ਤਾਂ, ਤੇ ਸਾਨੂੰ ਹੁਣ ਕੀ ਪਤਾ ਬਾਹਰ ਇਹ ਕੀ ਕਰਦੇ ਫਿਰਦੇ।
ਹੂੰ ਹੂੰ ਹੂੰ
ਇੱਥੋਂ ਤਾਂ ਅਸੀਂ ਹੁਣ ਕਹਿੰਦਾ ਵੀ ਛੁੱਟੀ ਮੇਰੀ ਪੂਰੀ ਹੋ ਗਈ ਆ ਤੇ ਤਿੰਨ ਤਰੀਕ ਨੂੰ ਗਿਆ ਇੱਥੋਂ, ਤੇ ਹੁਣ ਇੰਨੇ ਦਿਨ ਹੋ ਗਏ ਰਸਤੇ ਦੇ ਵਿੱਚ ਹੀ।
ਹੂੰ ਹੂੰ
ਮੈਂ ਸਾਨੂੰ ਤਾਂ ਕਹਿੰਦਾ ਮੈਂ ਦਿੱਲੀ ਆ ਕੈਂਪ ਦੇ ਵਿੱਚ, ਇੱਥੋਂ ਜਹਾਜ਼ ਆਊਗਾ ਸਰਕਾਰੀ, ਫਿਰ ਮੈਂ ਗਾਂਹ ਜਾਊਂਗਾ ਸ਼੍ਰੀਨਗਰ।
ਅੱਛਾ, ਹਾਂ। ਕਿੱਥੇ ਕਿੱਥੇ ਅ, ਜਿਹੜੀ ਹੈਗੀ ਹੈ ਉਹ ਇਸ ਟਾਈਮ ਜਿਹੜੀ ਨੌਕਰੀ ਕਿੱਥੇ ਕਰਦਾ ਸੀ?
ਸ਼੍ਰੀਨਗਰ ਜੀ।
ਸ਼੍ਰੀਨਗਰ।
ਹਾਂਜੀ।
ਕਿੰਨੀ ਕਿੰਨੀ ਉਮਰ ਹੈ ਲੜਕੇ ਦੀ?
ਲੜਕੇ ਦੀ ਉਮਰ ਕਿੰਨੀ ਕੁ ਹੋਈ ਤੁਹਾਨੂੰ? ਹਾਂ, ਇੰਨੀ ਕੁ ਹੋਊਗੀ ਚੌਵੀ ਪੱਚੀ ਸਾਲ।
ਵਿਆਹਿਆ ਹੋਇਆ ਹੈ?
ਹਾਂ ਜੀ, ਵਿਆਹਿਆ ਸੀਗਾ ਜੀ, ਉਹ ਵੀ ਅਹ, ਦੋ ਕੁ ਮਹੀਨੇ ਰਹੀ ਆ, ਉਹ ਵੀ ਵਿਚਾਰੀ ਉੱਠ ਗਈ।
ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਪਹਿਲਾਂ ਵੀ ਗਤੀਵਿਧੀਆਂ ਕੋਈ ਪਿੰਡ ਦੇ ਵਿੱਚ ਮਾੜੀਆਂ ਉਹਦੀਆਂ ਦੇਖੀਆਂ ਤੁਸੀਂ?
ਨਹੀਂ ਜੀ, ਉਹ ਤਾਂ ਅੱਜ ਤੱਕ ਆਂਢ ਗੁਆਂਢ ਨੂੰ ਪੁੱਛ ਲਓ, ਇਹੋ ਜਿਹਾ ਕੋਈ ਹਰਕਤ ਹੀ ਨਹੀਂ ਕੋਈ, ਨਾ ਕੋਈ ਨਸ਼ਾ ਪੱਤਾ ਜਾਂ ਕੋਈ ਕੁਛ ਵੀ ਨਹੀਂ ਗਾ ਇਹੋ ਜਿਹਾ ਕੋਈ ਪਿੰਡ ਦੇ ਵਿੱਚ ਜਾਂ ਘਰੇ।
ਹੂੰ
ਅਸੀਂ ਤਾਂ ਊਂ ਆਹ ਵੇਖ ਕੇ ਵੀ ਹੈਰਾਨ ਕਰਦੇ ਹਾਂ ਵੀ ਇਹ ਜਵਾਕ ਨੇ ਕੀਤਾ ਕੀ ਆ, ਵੀ ਭਾਵੇਂ ਜੇ ਜੇ ਪਿੰਡ ਦੇ ਵਿੱਚ ਹੋਵੇ ਤਾਂ ਸਾਰੇ ਪਿੰਡ ਨੂੰ ਪਤਾ ਨਾ ਹੋਵੇ ਵੀ ਇਹ ਕਿਹੋ ਜਿਹਾ ਕਿਹੋ ਜਿਹਾ ਪਰਿਵਾਰ ਆ ਜਾਂ ਕੀ ਕਰਦੇ ਫਿਰਦੇ, ਬਾਹਰ ਮੰਡੀ ਨਾਲ ਰਲ ਕੇ ਕੀ ਕਰਦੇ ਫਿਰਦੇ।
ਹੂੰ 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 ਜਿਹੜੀ ਜਿਹੜੀ ਅ, ਉਹਦੀ ਜਦੋਂ ਆਪਾਂ ਇਹਨੂੰ ਭਰਤੀ ਕਰਵਾਉਂਦੇ ਆ, ਕਿੰਨੇ ਕਿੰਨੇ ਸਾਲ ਪਹਿਲਾਂ ਭਰਤੀ ਹੋਏ ਸੀ?
ਹਾਂਜੀ। ਇਹ ਕਿੰਨੇ ਸਾਲ? ਹਾਂ, ਛੇ ਸੱਤ ਸਾਲ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂ।
ਕਿੰਨਾ ਪੜ੍ਹਿਆ ਲਿਖਿਆ ਮੁੰਡਾ ਹੈ?
ਇਹ ਬਠਿੰਡੇ ਮੇਰਾ ਖਿਆਲ ਪੜ੍ਹ ਕੇ ਤੇ ਕੋਰਸ ਕਰਦਾ ਸੀਗਾ ਟੀਵੀ ਟੀਚਰ ਦਾ, ਤੇ ਉਦੋਂ ਹੀ ਭਰਤੀ ਹੋ ਗਿਆ।
ਹੂੰ ਹੂੰ ਘਰ ਦੇ ਵਿੱਚ ਹੋਰ ਕੌਣ ਕੌਣ ਨੇ ਆਪਣੇ?
ਦੋਨੇ ਆ ਜੀ ਅਸੀਂ ਤਾਂ, ਇੱਕ ਮੇਰੇ ਘਰਾਂ ਵਾਲੀ ਤੇ ਕੁੜੀਆਂ ਵਿਆਹੀਆਂ ਵਾਂ।
ਹੂੰ ਬਾਕੀ ਸਾਰਾ ਪਰਿਵਾਰ ਅ, ਪੜ੍ਹਿਆ ਲਿਖਿਆ ਜਾਂ ਸਾਰੇ ਅਨ-
ਪੜ੍ਹਿਆ ਪੜ੍ਹੇ ਲਿਖੇ ਆ ਜੀ ਸਾਰੇ, ਮੈਂ ਇਕੱਲੇ ਅਸੀਂ ਦੋਨੇ ਜੀ ਅਨਪੜ੍ਹ ਤੇ ਅਸੀਂ ਦੋਨੇ ਜੀ ਅੰਗੂਠਾ ਲਾਉਣ ਵਾਲੇ ਆ, ਤੇ ਅਸੀਂ ਤਾਂ ਮਿਹਨਤ ਕਰਕੇ ਜਵਾਕਾਂ ਨੂੰ ਪੜ੍ਹਾ ਲਿਖਾ ਕੇ ਇੱਥੋਂ ਤੱਕ ਪਹੁੰਚਾਇਆ।
ਹੂੰ ਹੂੰ ਕਿਵੇਂ ਪਾਲੇ ਪੋਸ਼ੇ ਉਹ ਜਵਾਕ?
ਬਹੁਤ ਜੀ ਮਿਹਨਤਾਂ ਦੇ ਨਾਲ। ਕੀ ਅਸੀਂ ਕੋ ਉਹ ਕਿਹੜਾ ਕੰਮ ਜਿਹੜਾ ਮਤਲਬ ਕੀਤਾ ਹੀ ਨਹੀਂ ਖੇਤੀਬਾੜੀ ਦੇ ਵਿੱਚ, ਇਹਨਾਂ ਨੂੰ ਪੁੱਛ ਲਓ।
ਹੂੰ। ਹੋਰ ਇਹਦੇ ਅ, ਜਿਹੜੇ ਭਰਾ ਭੈਣ ਅ, ਜਿਹੜੇ ਸਾਰੇ ਅ, ਸਾਰੇ ਵਿਆਹੇ ਹੋਏ ਨੇ?
ਹਾਂ ਜੀ, ਤਿੰਨੇ ਕੁੜੀਆਂ ਤਿੰਨੇ ਵਿਆਹੀਆਂ ਹੋਈਆਂ ਤੇ ਤਿੰਨੇ ਅਹ, ਪੂਰੀਆਂ ਪੜ੍ਹੀਆਂ ਹੋਈਆਂ।
ਹੂੰ
ਪੁੱਛ ਲਓ ਇਹਨਾਂ ਨੂੰ ਵੀ ਕਿ ਪਿੰਡ ਦੇ ਵਿੱਚ ਕੁੜੀਆਂ ਦਾ ਕਿਸ ਤਰ੍ਹਾਂ ਦਾ ਰਿਕਾਰਡ ਹੈ ਜਾਂ ਸਾਡਾ ਕਿਸ ਤਰ੍ਹਾਂ ਦਾ ਰਿਕਾਰਡ।
ਹੂੰ
ਅਸੀਂ ਤਾਂ ਜਮਾਂ ਹੀ ਹੱਦ ਹੀ ਟਪਾ ਦਿੱਤੀ ਵੀ ਜਮਾਂ ਖੇਹ ਹੀ ਪਾਤੀ ਪਿੰਡ ਦੇ ਵਿੱਚ ਸਾਡੀ।
ਜਦੋਂ ਜਦੋਂ ਅ, ਮਾਂ-ਬਾਪ ਕੋਈ ਵੀ ਆਪਦੇ ਬੱਚਿਆਂ ਨੂੰ ਪੜ੍ਹਾਉਂਦਾ ਲਿਖਾਉਂਦਾ ਹੈ, ਕਿਸ ਤਰ੍ਹਾਂ ਦੇ ਮਨ ਦੇ ਵਿੱਚ ਸੁਪਨੇ ਹੁੰਦੇ ਵੀ ਉਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਬੁਢਾਪਾ ਬੁਢਾਪੇ ਦੀ ਸਹਾਰਾ ਬਣੂਗਾ?
ਹਾਂ, ਦੇਖੋ ਵੀ ਹੁਣ ਕੁੜੀ ਪੜ੍ਹੀ ਲਿਖੀ ਸੀ, ਪੁਲਿਸ ਦੇ ਵਿੱਚ ਭਰਤੀ ਹੋਈ, ਆਹ ਸਾਰਾ ਕੁਛ ਉਹਨੇ ਸਾਨੂੰ ਕਰਕੇ ਦਿੱਤਾ।
ਹੂੰ ਹੂੰ ਹੂੰ
ਉਦੋਂ ਬਾਅਦ ਵਿੱਚ ਕੁੜੀਆਂ ਵੀ ਵਿਆਹਤੀਆਂ, ਉਦੋਂ ਬਾਅਦ ਇਹ ਤਾਂ ਭਰਤੀ ਹੋਇਆ।
ਹੂੰ ਕਿੱਥੇ ਵਿਆਹਿਆ ਕਿੱਥੇ ਸੀ ਇਹ ਲੜਕਾ?
ਇਹ ਇੱਧਰ ਸੀਗਾ ਜੀ, ਆ ਕਿਹੜਾ ਪਿੰਡ ਆ ਜਿੱਥੇ ਆ ਸਬਜ਼ੀ ਜੀ ਵਾਲੀ ਲਾਉਂਦੇ ਆ, ਹੈਂ, ਘੋਲ ਗਿਆ ਜੀ, ਘੋਲ ਗਿਆ।
ਘੋਲੀਆ ਘੋਲੀਆ।
ਹਾਂ, ਉੱਥੇ ਵਿਆਹਿਆ ਸੀ।
ਹੂੰ
ਉਹ ਕੁੜੀ ਦੇ ਵਿਚਾਰੀ ਦੇ ਕੋਈ ਲੱਛਣ ਲੁੱਛਣ ਨਹੀਂ ਠੀਕ ਸੀ, ਉਹ ਰਹੀ ਨਹੀਂ ਉੱਥੇ।
ਹੂੰ ਇਸ ਲੜਕੇ ਦਾ ਕਦੇ ਕੋਈ ਸ਼ਿਕਾਇਤ ਇਸ ਤਰ੍ਹਾਂ ਦੀ ਨਹੀਂ ਅਹ, ਜਿਹੜੀ ਪਿੰਡ 'ਚ ਕਦੇ ਵੀ ਨਹੀਂ ਆਈ ਵੀ ਇਹ ਕੋਈ ਅਹ, ਅਕਸਰ ਇਹ ਹੁੰਦਾ ਹੈ ਵੀ ਜਦੋਂ ਘਰੇ ਕੋਈ ਛੋਟੀ ਮੋਟੀ ਕੋਈ ਘਟਨਾ ਵਾਪਰਦੀ ਹੈ, ਮਾਪੇ ਉਹਦੇ ਤੇ ਕਈ ਵਾਰੀ ਪਰਦਾ ਪਾ ਲੈਂਦੇ, ਕੋਈ ਛੋਟੀ ਮੋਟੀ ਚੋਰੀ ਜੇ ਇਹ ਉਹ।
ਜਦੋਂ ਛੁੱਟੀ ਆ ਜਾਂਦਾ ਸੀ, ਇਹ ਕਿਤੇ ਘਰੋਂ ਨਹੀਂ ਨਿਕਲਿਆ ਸੀ।
ਹੂੰ
ਮਤਲਬ ਜੇ ਜਾਣਾ ਤਾਂ ਸਾਡੇ ਨਾਲ ਹੀ ਬਰਗਾੜੀ ਤੱਕ ਜਾਣਾ ਤੇ ਨਹੀਂ ਘਰੇ ਰਹਿੰਦਾ।
ਹੂੰ ਹੁਣ ਹੁਣ ਕਦੋਂ ਛੁੱਟੀ ਕਦੋਂ ਆਇਆ ਸੀ ਇਹ?
ਇਹ ਪੰਦਰਾਂ ਕੁ ਦਿਨ ਲਾ ਕੇ ਗਿਆ ਸੀ ਸਾਡੇ ਕੋਲੇ ਤੇ ਆਹ ਬਾਰਾਂ ਆ ਗਿਆ ਹੈਗਾ ਤਿੰਨ ਤਰੀਕ ਨੂੰ।
ਤਿੰਨ ਮਾਰਚ ਨੂੰ ਘਰੋਂ ਚਲੇ ਜਾਂਦਾ।
ਹਾਂ,
ਕਿੱਥੇ ਕਹਿ ਕੇ ਜਾਂਦਾ ਵੀ ਮੈਂ ਕਿੱਥੇ ਚੱਲਿਆ?
ਦਿੱਲੀ ਜੀ। ਅਗਰ ਮੈਂ ਦਿੱਲੀੋਂ ਜਹਾਜ਼ ਚੜੂੰਗਾ ਤੇ ਜਿੰਨਾ ਚਿਰ ਜਹਾਜ਼ ਨਹੀਂ ਆਉਂਦਾ ਉਨਾ ਚਿਰ ਮੈਂ ਦਿੱਲੀ ਰਹੂੰਗਾ।
ਹੂੰ
ਜਦੋਂ ਅਸੀਂ ਫੋਨ ਲਾਉਂਦੇ ਕਹਿੰਦੇ ਦਿੱਲੀ, ਕਹਿੰਦਾ ਦਿੱਲੀ ਆ ਮੈਂ
ਹੂੰ ਕਦੇ ਕਦੇ ਜਿਹੜੇ ਅ, ਫੌਜ ਦੇ ਅਧਿਕਾਰੀ ਹੈ ਉਹਨਾਂ ਵੱਲੋਂ ਇਸ ਤਰ੍ਹਾਂ ਦੀ ਕੋਈ ਅ, ਜਿਹੜੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਵੀ ਇਹਦੇ ਇੱਥੇ ਜਿਹੜੇ ਹਾਲਾਤ ਠੀਕ ਨਹੀਂ ਜਾਂ ਕੋਈ ਇਸ ਤਰ੍ਹਾਂ ਦੀ ਮਾੜੀ ਗਤੀਵਿਧੀ?
ਕੈਂਪ ਦੇ ਵਿੱਚ। ਨਾ ਜੀ, ਉੱਥੇ ਹੁਣ ਤੱਕ ਕੋਈ ਨਹੀਂ ਇਹੋ ਜਿਹੀ, ਕੋਈ ਆਇਆ ਹੀ ਨਹੀਂ ਕੋਈ ਇਹੋ ਜਿਹਾ,
ਹੂੰ
ਜਮਾਂ ਹੀ ਨਹੀਂ ਅੱਜ ਤੱਕ ਕੋਈ ਇਹੋ ਜਿਹਾ।
ਹੁਣ ਹੁਣ ਤੁਹਾਨੂੰ ਪਤਾ ਹੈ ਕਿ ਜਿਹੜੀ ਇਹ ਜਿਹੜੀ ਉੱਥੋਂ ਫੌਜ ਦੇ ਵਿੱਚੋਂ ਏ ਕੇ ਸੰਤਾਲੀ ਹੈ ਜਿਹੜੀ ਉਹ ਉੱਥੋਂ ਚੋਰੀ ਕਰਕੇ ਜਿਹੜੀ ਅ, ਇਸ ਜਿਹੜੇ ਅ, ਜਿਹੜੇ ਪੰਜ ਛੇ ਬੰਦਿਆਂ ਦਾ ਗਰੋਹ ਫੜਿਆ ਗਿਆ ਉਹਨਾਂ ਤੋਂ ਬਰਾਮਦ ਹੋਈ, ਤੁਹਾਨੂੰ ਲੱਗਦਾ ਹੈ ਵੀ ਜਿਹੜੀ ਤੁਹਾਡੇ ਲੜਕੇ ਤੋਂ ਇਹ ਫੜੀ ਗਈ ਹੈ?
ਹਾਂਜੀ, ਨਹੀਂ ਜੀ, ਇਹ ਚੀਜ਼ ਬਾਰੇ ਅਸੀਂ ਬਿਲਕੁਲ ਹੀ ਨਹੀਂ ਜਾਣਦੇ, ਨਾ ਹੀ ਅਸੀਂ ਵੇਖੀ।
ਹੂੰ ਕਦੇ ਇਸ ਤਰ੍ਹਾਂ ਦਾ ਕੋਈ ਹਥਿਆਰ ਲੈ ਕੇ ਆਇਆ ਹੋਵੇ?
ਕਿਉਂ ਨਾ ਜੀ ਨਾ, ਤੁਸੀਂ ਦੇਖੋ ਵੀ ਮੈਂ ਰਫਲਾਂ ਚੱਕਣ ਵਾਲੇ ਹਾਂ ਅਸੀਂ ਬੰਦੇ, ਅਸੀਂ ਤਾਂ ਘਰੇ ਤਾਂ ਇਹੋ ਜਿਹਾ ਕੁਝ ਵੇਖਿਆ ਹੀ ਨਹੀਂ ਅਸੀਂ ਅਜੇ ਤੱਕ।
ਹੂੰ ਨਹੀਂ, ਮੈਂ ਮੈਂ ਗੱਲ ਕਰ ਰਿਹਾ ਕਿ ਇਹਦਾ ਲੜਕਾ ਕਦੇ ਕੋਈ ਹਥਿਆਰ ਲੈ ਕੇ ਆਇਆ ਵੀ ਇਹ ਸਰਕਾਰੀ ਹਥਿਆਰ ਹੈ ਜਾਂ ਇਸ ਤਰ੍ਹਾਂ?
ਨਹੀਂ ਜੀ ਨਹੀਂ, ਬਿਲਕੁਲ ਹੀ ਨਹੀਂ।
ਹੂੰ ਖਾਲੀ ਆਉਂਦਾ ਹੈ।
ਹਾਂ ਜੀ ਹਾਂ, ਖਾਲੀ ਆਉਂਦਾ ਬਿਲਕੁਲ। ਮੈਂ ਇਹਨੂੰ ਲੈ ਕੇ ਆਉਣਾ ਬਗਰਾੜੀਓਂ, ਬਗਰਾੜੀ ਨੂੰ ਚੜਾ ਕੇ ਆਉਣਾ।
ਹੂੰ
ਅਸੀਂ ਨਹੀਂ ਕੁਛ ਵੀ ਵੇਖਿਆ ਅਜੇ ਤੱਕ। ਜੇ ਕੁਛ ਵੇਖਿਆ ਹੁੰਦਾ ਤੇ ਫਿਰ ਅਸੀਂ ਉਹਨੂੰ ਰੋਕਦੇ ਨਾ, ਫਿਰ ਇੱਥੋਂ ਤੱਕ ਅਸੀਂ ਪਹੁੰ- ਪਹੁੰਚਣ ਕਾਹਤੋਂ ਦਿੰਦੇ?
ਹੂੰ ਹੂੰ
ਜੇ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਫਿਰ ਅਸੀਂ ਉੱਥੇ ਰੁਕਾਵਟ ਕਰਦੇ।
ਹੂੰ
ਜੇ ਇਹਨਾਂ ਗੱਲਾਂ ਦਾ ਸਾਨੂੰ ਕੋਈ ਪਤਾ ਹੀ ਨਹੀਂ ਵੀ ਕੀ ਹੋਈ ਬਣੀ ਜਾਂਦਾ, ਕੀ ਕਰੀ ਜਾਂਦੇ।
ਕਦੇ ਮਾਤਾ ਦੇ ਨਾਲ ਗੱਲਬਾਤ ਕੀਤੀ ਹੋਵੇ, ਕਿਉਂਕਿ ਮਾਵਾਂ ਦੇ ਨਾਲ ਅਕਸਰ ਪੁੱਤ ਆ ਜਿਹੜੇ ਕੋਈ ਗੱਲਬਾਤ ਖੋਲ ਲੈਂਦੇ ਆ।
ਹਾਂ ਜੀ, ਉਹ ਫਿਰ ਇੱਥੇ ਅਹ, ਇਕੱਠੇ ਹੁੰਦੇ ਸੀ ਤਿੰਨੇ ਅਸੀਂ, ਕੁੜੀਆਂ ਤਾਂ ਵਿਆਹੀਆਂ ਵਾਂ, ਤੇ ਉਹ ਆਵਦੀ ਮਾਂ ਨਾਲ ਵੀ ਗੱਲਾਂ ਕਰਦਾ ਰਹਿੰਦਾ ਸੀ, ਮੇਰੇ ਨਾਲ ਵੀ ਕਰਦਾ ਰਹਿੰਦਾ ਸੀ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ।
ਹੂੰ ਜਿਹੜੇ ਪਿਤਾ ਨੇ ਅਹ, ਜਿਹੜੀ ਕਿਤੇ ਨਾ ਕਿਤੇ ਉਹਨਾਂ ਦੇ ਮਾਨਸਿਕ ਤੌਰ ਤੇ ਜਿਹੜਾ ਸੱਟ ਜ਼ਰੂਰ ਲੱਗੀ ਹੈ, ਕਿਉਂਕਿ ਅਹ, ਘਰ ਤੁਸੀਂ ਦੇਖ ਸਕਦੇ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜਿਹੜੀ ਲੜਕੀ ਹੈ ਅ, ਉਹਨਾਂ ਨੇ ਇਹ ਘਰ ਦੇ ਵਿੱਚ ਬਹੁਤ ਮਦਦ ਕੀਤੀ ਹੈ, ਇਹ ਘਰ ਉਹਨਾਂ ਨੇ ਤਿਆਰ ਕਰਵਾ ਕੇ ਦਿੱਤਾ, ਕਿਉਂਕਿ ਲੜਕੀਆਂ ਨੂੰ ਅ, ਗਰੀਬੀ ਦੇ ਉੱਠ ਕੇ ਸਾਰੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ ਪੜ੍ਹਾਉਣ ਲਿਖਾਉਣ ਤੋਂ ਬਾਅਦ ਅ, ਨੌਕਰੀ 'ਚ ਇਹ ਜਦੋਂ ਇਹ ਭਰਤੀ ਹੋ ਜਾਂਦਾ ਤੇ ਭਰਤੀ ਹੋਣ ਤੋਂ ਬਾਅਦ ਅ, ਜਿਹੜੇ ਹਾਲਾਤ ਨੇ ਘਰ ਦੇ ਦੱਸਣ ਮੁਤਾਬਕ ਉਹ ਕਦੇ ਵੀ ਇਸ ਤਰ੍ਹਾਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ, ਕਿਸੇ ਚੋਰੀ ਦੇ ਵਿੱਚ ਨਾ ਕੋਈ ਇਸ ਤਰ੍ਹਾਂ ਦੀ ਮਾੜੀ ਗਤੀਵਿਧੀ ਦੇ ਵਿੱਚ ਉਹਨਾਂ ਦਾ ਨਾਂ ਆਇਆ। ਪਰ ਅ, ਪਤਾ ਨਹੀਂ ਕਿੱਥੇ ਜਾ ਕੇ ਜਿਹੜਾ ਹੈਗਾ ਉਹ ਕਿਸ ਅ, ਗਲਤ ਅਨਸਰਾਂ ਦੇ ਨਾਲ ਉਹਦਾ ਵਾਹ ਪੈਂਦਾ ਤੇ ਉਹ ਜਿਹੜਾ ਹੈਗਾ ਅੱਜ ਜਿਹੜਾ ਪੂਰਾ ਨਗਰ ਹੈ, ਕਿਉਂਕਿ ਇਹ ਨਗਰ ਹਮੇਸ਼ਾ ਜਿਹੜਾ ਅਸੀਂ ਬਾਬੂ ਰਜਬ ਅਲੀ ਜੀ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਉਹਨਾਂ ਦੇ ਨਾਲ ਨਾਮ ਦੇ ਨਾਲ ਮਸ਼ਹੂਰ ਸੀਗਾ ਤੇ ਅਸੀਂ ਜ਼ਿਕਰ ਹਮੇਸ਼ਾ ਮਾਣ ਦੇ ਨਾਲ ਕਰਦੇ ਸੀ, ਪਰ ਅੱਜ ਕਿਤੇ ਨਾ ਕਿਤੇ ਜਾ ਕੇ ਨਗਰ ਦੇ ਵਿੱਚ ਵੀ ਬਦਨਾਮੀ ਦਾ ਕਾਰਨ ਬਣਿਆ। ਪਰਿਵਾਰ ਦੇ ਵਿੱਚ ਵੀ ਇਸ ਗੱਲ ਦੀ ਨਮੋਸ਼ੀ ਹੈ, ਕਿਉਂਕਿ ਇਸ ਤਰ੍ਹਾਂ ਦਾ ਇਸ ਹਲਕੇ ਦੇ ਵਿੱਚ ਕਦੇ ਵੀ ਕੋਈ ਵਾਕਿਆਤ ਨਹੀਂ ਵਰਤਿਆ ਸੀ ਕਿ ਕੋਈ ਫੌਜ ਦਾ ਨੌਜਵਾਨ ਭੱਜ ਕੇ ਆ ਕੇ ਚੋਰੀਆਂ ਡਾਕਿਆਂ ਦੇ ਵਿੱਚ ਉਹ ਜਿਹੜੀ ਹੈਗੀ ਉਹਦੀ ਸ਼ਮੂਲੀਅਤ ਨਿਕਲੇ। ਇਸ ਜਗ੍ਹਾ ਤੇ ਸਾਡੇ ਨਾਲ ਜਿਹੜੇ, ਕਿਉਂਕਿ ਜਦੋਂ ਕੋਈ ਚੋਰੀ ਡਾਕੇ ਦੀ ਗੱਲ ਆਉਂਦੀ ਤਾਂ ਅਕਸਰ ਜਿਹੜੀ ਹੈਗੀ ਸੱਤਾਧਾਰੀ ਪਾਰਟੀ ਤੇ ਵੀ ਜਿਹੜੇ ਸਵਾਲ ਉੱਠਦੇ ਆ ਕਿ ਤੁਹਾਡੇ ਜਿਹੜੇ ਸਰਕਾਰ ਦੇ ਵਿੱਚ ਜਿਹੜੇ ਹਾਲਾਤ ਨੇ, ਲਾਅ ਐਂਡ ਆਰਡਰ ਹੈ ਜਿਹੜਾ ਉਹ ਜਿਹੜਾ ਉਹ ਮੇਨਟੇਨ ਨਹੀਂ ਹੋ ਰਿਹਾ, ਜਾਂ ਉਹ ਜਿਹੜੇ ਹਾਲਾਤ ਨੇ ਜਿਹੜੇ ਬੇਕਾਬੂ ਹੁੰਦੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਪ੍ਰਧਾਨ ਨੇ, ਇੱਥੋਂ ਦੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਦੇ ਧਿਆਨ 'ਚ ਰਹਿੰਦੀਆਂ, ਉਹ ਵੀ ਇਸੇ ਨਗਰ ਦੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ, ਕਿਉਂਕਿ ਜਿਹੜੀ ਉਹਨਾਂ ਤੋਂ ਵੀ ਜਾਣਕਾਰੀ ਪ੍ਰਾਪਤ ਕੀਤੀ ਸੀ ਕਿ ਕਦੇ ਇਸ ਤਰ੍ਹਾਂ ਦਾ ਕੋਈ ਇਹ ਪਰਿਵਾਰ 'ਚੋਂ ਦੇਖਣ ਨੂੰ ਮਿਲੀ ਨਹੀਂ ਗੱਲ। ਕਿਵੇਂ ਦੇਖਦੇ ਆ ਚਮਕੌਰ ਸਿੰਘ ਬਰਾ ਪ੍ਰਧਾਨ ਜੀ, ਜਦੋਂ ਕੋਈ ਲੜਕਾ ਕਿਸੇ ਖੇਤਰ ਦੇ ਵਿੱਚ ਜਾ ਕੇ ਕੋਈ ਮੱਲਾਂ ਮਾਰਦਾ ਤਾਂ ਪੂਰੇ ਨਗਰ ਨੂੰ ਮਾਣ ਹੁੰਦਾ ਕਿ ਸਾਡੇ ਨਗਰ ਦਾ ਨੌਜਵਾਨ ਹੈ ਜਿਹੜਾ, ਇਹਨੇ ਸਾਡੇ ਨਗਰ ਦਾ ਨਾਂ ਉੱਚਾ ਕੀਤਾ। ਪਰ ਅੱਜ ਜਿਹੜੀ ਨਮੋਸ਼ੀ ਜਿਹੜੀ ਹੋਈ ਹੈ ਨਗਰ ਨੂੰ ਹੋਈ ਹੈ, ਉਹਦੇ ਸੰਬੰਧੀ ਜਿਹੜੀ ਹੈਗੀ ਹੈ ਪੂਰਾ ਨਗਰ ਇਹ ਕਹਿ ਸਕਦੇ ਹਾਂ ਕਿ ਆਪਾਂ ਜਦੋਂ ਗੱਲਬਾਤ ਕਰਾਂਗੇ ਕਿਤੇ ਜਾ ਕੇ ਤੇ ਉਹ ਜਿਹੜੀ ਹੀਣ ਭਾਵਨਾ ਦੇ ਸ਼ਿਕਾਰ ਹੁੰਦਾ, ਕਿਵੇਂ ਦੇਖਦੇ ਹੋ?
ਆ ਜਦੋਂ ਪਿੰਡ ਦਾ ਨਾਂ ਆਊਗਾ sahoke ਦਾ, ਫਿਰ ਵਾਸੀ ਆ ਸਾਰਿਆਂ ਦੇ ਹੁੰਦਾ।
ਹੂੰ
ਬਾਕੀ ਮੈਂ ਇਹਨਾਂ ਦੇ ਸਾਰੇ ਪਰਿਵਾਰ ਹੀ, ਇਹ ਮੁੰਡੇ ਦਾ ਦਾਦਾ ਵੀ ਫੌਜ 'ਚ ਸੀਗਾ, ਬਹੁਤ ਮਿਹਨਤੀ ਪਰਿਵਾਰ ਆ।
ਹੂੰ
ਜਿਵੇਂ ਇਹਨੇ ਦੱਸਿਆ ਅਨਪੜ੍ਹ ਸੀ, ਇਹਨੇ ਚਾਰੇ ਬੱਚੇ ਪੜ੍ਹਾਏ, ਮੁੰਡੇ ਨੂੰ ਸੱਤ ਸਾਲ ਦੇ ਤਕਰੀਬਨ ਹੋ ਗਿਆ ਫੌਜ 'ਚ, ਹੁਣ ਸ਼੍ਰੀਨਗਰ ਬੈਠਾ ਕੀ ਕਰੀ ਜਾਂਦਾ ਇਹਨਾਂ ਨੂੰ ਕੀ ਪਤਾ, ਪਰਿਵਾਰ ਨੂੰ ਜਾਂ ਪਿੰਡ ਨੂੰ ਵੀ ਕੀ ਪਤਾ।
ਹੂੰ
ਬਹੁਤ ਮਾੜੀ ਗੱਲ ਹੋਈ ਹੈ। ਪਰਿਵਾਰ ਸਾਰੇ ਪਰਿਵਾਰ ਹੀ, ਇਹਦੇ ਦੂਜੇ ਭਰਾ ਵੀ ਸਾਰੇ ਬਹੁਤ ਵਧੀਆ ਪਰਿਵਾਰ ਆ ਇਹ।
ਹੁਣ ਹੁਣ ਕੋਈ ਪੁਲਿਸ ਵੱਲੋਂ ਜਾਂ ਕਿਸੇ ਫੌਜ ਦੇ ਅਧਿਕਾਰੀ ਵੱਲੋਂ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕੀਤਾ ਗਿਆ ਕਿ ਤੁਹਾਡੇ ਨਗਰ ਦਾ ਨੌਜਵਾਨ ਹੈ ਜਿਹੜਾ ਜਿਹੜੀ ਇਸ ਤਰ੍ਹਾਂ ਦੀ ਗਤੀ ਦੇ ਵਿੱਚ ਆਇਆ?
ਨਹੀਂ, ਸਾਡੇ ਪਿੰਡ ਨੂੰ ਤਕਰੀਬਨ ਹਾਲੇ ਕਿਸੇ ਨਾਲ ਨਹੀਂ ਹੋਈ ਗੀ, ਉਹ ਕਾਰਵਾਈ ਕਰੀ ਜਾਂਦੇ ਆ, ਅਸੀਂ ਵੀ ਬਸ ਤੁਹਾਡੇ ਵਾਂਗੂ ਮੀਡੀਆ 'ਚ ਵੀ ਇਹ ਸਾਰਾ ਕੁਝ ਪਤਾ ਲੱਗਿਆ ਸਾਨੂੰ ਵੀ।
ਹੂੰ
ਬਹੁਤ ਮਾੜੀ ਗੱਲ ਹੋਈ ਹੈ।
ਜਿਹੜੇ ਬਾਈ ਗੁਆਂਢੀ ਨੇ, ਅਕਸਰ ਆਂਢ ਗੁਆਂਢ ਦੇ ਵਿੱਚ ਜਿਹੜੀ ਗੱਲ ਕਿਸੇ ਦਾ ਪਤਾ ਲੱਗ ਜਾਂਦਾ ਹੁੰਦਾ ਕਿ ਸਾਡਾ ਨੌਜਵਾਨ ਹੈ ਜਿਹੜਾ ਵੀ ਉਹ ਇਸ ਤਰ੍ਹਾਂ ਦੀਆਂ ਕੋਈ ਮਾੜੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਹੋਵੇ।
ਮੈਂ ਇਸ ਮੁੰਡੇ ਨੂੰ ਤਕਰੀਬਨ ਕਿਤੇ ਊਂ ਵੇਖਿਆ ਵੂਖਿਆ ਹੋਵੇ, ਪਿੰਡ 'ਚ ਵੀ ਨਹੀਂ ਵੇਖਿਆ ਗਿਆ ਇਹਨੂੰ ਕਿਤੇ ਵੀ ਕਿੱਥੇ ਆ ਇਹ, ਪਿੰਡ 'ਚ ਜਾਂਦਾ ਹੀ ਨਹੀਂ, ਘਰੋਂ ਬਾਹਰ ਹੀ ਨਹੀਂ ਜਾਂਦਾ ਗਾ, ਘਰੇ ਆਉਂਦਾ ਕੰਮ ਕਰਾਉਂਦਾ।
ਹੂੰ
ਭੈਣਾਂ ਪੜ੍ਹੀਆਂ ਲਿਖੀਆਂ, ਇੱਕ ਭੈਣ ਮੁਲਾਜ਼ਮ ਹੈ ਇਹਦੀ ਪੁਲਿਸ 'ਚ, ਬਰਗਾੜੀ ਉਹਦੀ ਕੋਠੀ ਪਾਈ ਵੀ ਹੈ, ਦੋ ਭੈਣਾਂ ਨੇ ਉਸ ਮਕਾਨ ਪਾਏ, ਵਧੀਆ ਵਧੀਆ ਸੈਟਲਡ ਪਰਿਵਾਰ ਆ।
ਹੂੰ
ਉਹਨੇ ਪਤਾ ਨਹੀਂ ਕਿਉਂ ਗਲਤੀ ਕੀਤੀ, ਕਿਉਂ ਜੀ ਐਡੀ ਵੱਡੀ ਗਲਤੀ ਕੀਤੀ, ਕਿਸੇ ਦੇ ਨਾਲ ਲੱਗ ਗਿਆ ਜਾਂ ਛੇਤੀ ਹੁੰਦਾ ਵੀ ਮੈਂ ਅਮੀਰ ਹੋ ਜਾਂ ਹੋਰ
ਇਹਦਾ ਬਸ ਉੱਥੇ ਮਿੱਟੀ ਦੇ
ਹੂੰ
ਜਲਦੀ ਹੋ ਸਕਦਾ ਇਹੋ ਜਿਹੇ ਆ ਕੇ ਹੋ ਗਿਆ ਹੋਵੇ।
ਬਾਈ ਜਿਵੇਂ ਤੁਸੀਂ ਆਂਢ ਗੁਆਂਢ ਰਹਿੰਦੇ ਹੋ, ਕਦੇ ਇਸ ਤਰ੍ਹਾਂ ਦਾ ਲੱਗਿਆ ਵੀ ਉਹ ਕੋਈ ਉਹਦੀਆਂ ਹਰਕਤਾਂ ਮਾੜੀਆਂ ਦੇਖੀਆਂ ਹੋਣ?
ਨਹੀਂ ਜੀ, ਨਹੀਂ ਨਹੀਂ, ਇਹੋ ਜਿਹਾ ਤਾਂ ਮੁੰਡਾ ਹੀ ਨਹੀਂ ਸੀਗਾ ਜੀ, ਮੁੰਡਾ ਗਿਆਨੀ ਸਿੱਖ ਹੈ, ਪੱਗ ਬੰਨ੍ਹਦਾ ਜੀ।
ਹੂੰ ਹੂੰ
ਤੇ ਇਹੋ ਜਿਹੀ ਕੋਈ ਗੱਲ ਨਹੀਂ ਗੀ, ਇੱਥੇ ਆਉਂਦਾ ਉਹ ਪੱਠੇ ਦੱਥੇ ਲਾਉਂਦਾ, ਪਸ਼ੂਆਂ ਨੂੰ ਪੱਠੇ ਪਾਉਂਦਾ। ਹੁਣ ਰਿਹਾ ਜੀ ਉਹ ਦਸ ਪੰਦਰਾਂ ਦਿਨ ਇੱਥੇ, ਉਹਨੇ ਵਧੀਆ ਪੱਠੇ ਪਾਏ ਆ ਜੀ, ਪਸ਼ੂ ਸਾਂਭਦਾ ਸੀਗਾ, ਉਹਦੇ ਪਿਓ ਦੇ ਨਾਲ ਜਾਂਦਾ ਸੀਗਾ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ ਪੱਠੇ ਲੈਣ।
ਹੂੰ ਹੂੰ
ਤੇ ਜਿੱਦੇ ਇੱਥੋਂ ਛੁੱਟੀ ਗਿਆ ਉਹਦੇ ਮੈਂ ਵੀ ਪੁੱਛਿਆ, ਮੈਂ ਕਿਹਾ ਦੀਪਾ ਉੱਠ ਗਿਆ? ਆਂਦੀ ਜੀ ਉੱਠ ਗਿਆ ਉਹ ਤਾਂ ਆਖੇ ਵੀ ਫੌਜ ਦੇ ਵਿੱਚ ਚਲਾ ਗਿਆ ਫੇਰ।
ਹੂੰ ਹੂੰ ਹੂੰ
ਮੈਂ ਕਿਹਾ ਵੀ ਚਲੋ ਠੀਕ ਹੈ। ਤੇ ਬ- ਅਜੇ ਤਾਂ ਇੰਨਾ ਚਿਰ ਹੋ ਗਿਆ ਜੀ ਫੌਜ ਦੇ ਵਿੱਚ, ਪਹਿਲਾਂ ਵੀ ਕੋਈ ਗੱਲ ਹੀ ਨਹੀਂ ਪਿੰਡ ਦੇ ਵਿੱਚ, ਜਦੋਂ ਮਰਜ਼ੀ ਇਹ ਸਾ ਵੀ ਆਪਾਂ ਪੁੱਛ ਸਕਦੇ ਹਾਂ, ਪੰਚਾਇਤ ਨੂੰ ਪੁੱਛ ਸਕਦੇ ਹਾਂ ਵੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ।
ਹੂੰ ਹੂੰ
ਪਹਿਲਾ ਚਾਂਸ ਹੈ ਜੀ ਇਹ ਚੀਜ਼ ਦਾ, ਵੀ ਪਤਾ ਨਹੀਂ ਵੀ ਉਹਦੇ ਨਾਲ ਸੰਗ ਹੀ ਉਹੋ ਜਿਹਾ ਰਲ ਗਿਆ ਜੀ ਬੰਦਿਆਂ ਦਾ ਕਿ ਕਿਸੇ ਨੂੰ ਨਸ਼ਾ ਪਾਣੀ ਦੇ ਕੇ ਇਹੋ ਜਿਹੇ ਕਿੱਤੇ ਤੇ ਲਾਇਆ ਵੀ ਇਸ ਪਾਸੇ ਹੋ ਜੇ।
ਹੂੰ ਹੂੰ
ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ ਜੀ ਅਸੀਂ ਤੇ, ਪਰ ਹੋਇਆ ਗਲਤ ਕੰਮ ਆ ਜੀ, ਇਹੋ ਜਿਹਾ ਮੁੰਡਾ ਨਹੀਂ ਸੀ ਉਹ, ਕੋਈ ਨਸ਼ਾ ਪੱਤਾ ਨਹੀਂ ਕਰਦਾ ਸੀਗਾ ਜੀ ਪਹਿਲਾਂ, ਨਸ਼ਾ ਪੱਤਾ ਕੋਈ ਨਹੀਂ, ਨਾ ਕੋਈ ਦਾਰੂ ਨਾ ਪਿਆਲਾ ਜੀ।
ਹੂੰ ਇੱਥੇ ਅੱਛਾ। ਹੂੰ
ਤੇ ਵਧੀਆ ਬੋਲੀ ਸੀ, ਚਾਚਾ ਜੀ ਤੋਂ ਬਿਨਾਂ ਬੋਲਦਾ ਨਹੀਂ ਸੀਗਾ, ਗੁਆਂਢ ਮੱਥੇ ਨਾਲ ਜੀ ਤੋਂ ਬਿਨਾਂ ਨਹੀਂ ਬੋਲਦਾ ਕਿਸੇ ਨੂੰ।
ਹੂੰ
ਬਸ ਉਹਦੇ ਨਾਲ ਪਤਾ ਹੀ ਨਹੀਂ ਜੀ ਕੀ ਚਾਂਸ ਬਣਿਆ ਵੀ ਇਹ ਕਿਹੜੇ ਰਾਹ ਪੈ ਗਿਆ ਜੀ।
ਜਿਹੜਾ ਜਿਹੜੇ ਅਕਸਰ ਜਦੋਂ ਅਹ, ਕੋਈ ਨੌਜਵਾਨ ਹੁੰਦਾ, ਉਹਦੇ ਦੋਸਤ ਮਿੱਤਰ ਵੀ ਇਸ ਤਰ੍ਹਾਂ ਦੇ ਬਣ ਜਾਂਦੇ ਆ, ਜਾਂ ਪਿੰਡ ਦੇ ਵਿੱਚ ਕੋਈ ਦੋਸਤਾਂ ਦਾ ਦਾਇਰਾ ਹੁੰਦਾ ਹੈ, ਕਦੇ ਦੇਖਿਆ ਉਹਦੇ ਦੋਸਤ ਆ ਜਿਹੜੇ ਇਹ ਇਸ ਨਗਰ ਦੇ ਵਿੱਚ ਜਿਹੜੇ ਦੋਸਤਾਂ ਦਾ ਦਾਇਰਾ ਹੈ ਉਹ ਕਿਸ ਤਰ੍ਹਾਂ ਦਾ ਹੈ?
ਇਸ ਦਾ ਵਧੀਆ ਦਾਇਰਾ ਸਾਰਿਆਂ ਨਾਲ ਵਧੀਆ ਬ- ਜੀ, ਕੋਈ ਕਦੇ ਗੱਲਬਾਤ ਹੀ ਨਹੀਂ ਸੁਣੀ ਸੀ ਕਦੇ ਵੀ।
ਹੂੰ
ਕਈ ਵਾਰੀ ਰਸਤੇ ਦੇ ਵਿੱਚ ਹੀ ਮਿਲਣਾ, ਵਧੀਆ ਜੀ ਕਹਿ ਕੇ ਬੁਲਾਉਣਾ, ਵੀ ਪਿੰਡ ਦੇ ਵਿੱਚ ਕਦੇ ਇਹੋ ਜਿਹੀ ਕੋਈ ਘਟਨਾ ਨਹੀਂ ਵਾਪਰੀ ਸੀ।
ਹੂੰ ਹੂੰ
ਕੋਈ ਨਸ਼ਾ ਪਤਾ ਨਹੀਂ ਸੀ, ਵਧੀਆ ਵਧੀਆ ਪਰਿਵਾਰ ਚੋਂ ਸੀ, ਕੋਈ ਪਰਿਵਾਰ 'ਚ ਨਸ਼ਾ ਪੱਤਾ ਕਰਦਾ, ਉਹ ਤਾਂ ਕੋਈ ਗਲਤ ਅਨਸਰਾਂ ਨਾਲ ਰਲ ਕੇ ਹੀ ਬਸ ਇਹ ਗੱਲ ਹੋ ਗਈ ਆ।
ਹੂੰ ਹੂੰ
ਪਰ ਉਹ ਵੀ ਇਸ ਚੀਜ਼ ਨੂੰ ਪਛਤਾਉਂਦਾ ਹੋਊਗਾ, ਪਰ ਇਸ ਟਾਈਮ ਤਾਂ ਪਰ ਇਸ ਟਾਈਮ ਪਿੰਡ ਦੇ ਵਿੱਚ ਜਾਂ ਘਰਾਂ ਦੇ ਵਿੱਚ ਅਸੀਂ ਵੀ ਇੱਥੇ ਕੋਲੇ ਹੀ ਘਰ ਆਪਣਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ।
ਹੂੰ
ਵਧੀਆ ਚਾਚਾ ਜੀ ਕਹਿ ਕੇ ਬੁਲਾਉਂਦਾ ਸੀ, ਵਧੀਆ ਕੋਈ ਗੱਲਬਾਤ ਸੀ, ਇਹੋ ਜਿਹੀ ਕੋਈ ਉਹ ਨਹੀਂ ਸੀ।
ਅਹ ਜਿਹੜੀ ਅਹ, ਉਕਤ ਨੌਜਵਾਨ ਦੀ ਜਿਹੜੀ ਮਾਤਾ ਹੈ, ਅਹ, ਉਹਦੇ ਨਾਲ ਅਹ, ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਕਸਰ ਅੱਛਾ ਉਹ ਉਹ ਜਿਹੜੀ ਹੈਗੇ ਲੜਕੀਆਂ ਕੋਲੇ ਚਲੇ ਗਏ। ਬਾਈ ਜੀ, ਅਹ, ਤੁਸੀਂ ਵੀ ਆਂਢ ਗੁਆਂਢ ਰਹਿੰਦੇ ਹੋ, ਕੋਈ ਲੱਗਦੀ ਸੀ ਇਸ ਤਰ੍ਹਾਂ ਦੀ ਗਤੀਵਿਧੀ ਵੀ ਉਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਗੇ?
ਨਹੀਂ ਬਹੁ ਨਹੀਂ ਜੀ, ਬਹੁਤ ਵਧੀਆ ਮੁੰਡਾ ਸੀ, ਜਦੋਂ ਆਉਂਦਾ ਸੀਗਾ ਚਾਚਾ ਜੀ ਤੋਂ ਬਿਨਾਂ ਵੀ ਮਤਲਬ ਬੁਲਾਉਂਦਾ ਨਹੀਂ ਸੀਗਾ, ਵੀ ਮਤਲਬ ਬਹੁਤ ਵਧੀਆ ਸੀਗਾ ਉਹਦਾ ਜੀ, ਵੀ ਕੋਈ ਪਤਾ ਹੀ ਨਹੀਂ ਸੀ ਲੱਗਦਾ ਜਦੋਂ ਪੱਠੇ ਪੁੱਠੇ ਲਿਆਉਂਦਾ ਸੀ ਆ ਕੇ ਤੇ ਪਸ਼ੂ ਸਾਂਭਦਾ ਸੀਗਾ, ਕੋਈ ਉਹੋ ਜਿਹਾ ਉਹਨੂੰ ਹੈ ਹੀ ਨਹੀਂ ਸੀਗਾ ਜੀ ਵੀ ਐਂ ਕੋਈ ਵੀ ਇਸ ਚੱਕਰ ਦੇ ਵਿੱਚ ਹੋਊਗਾ।
ਹੂੰ ਹੂੰ ਹੂੰ
ਇਹਦਾ ਸੰਗ ਮਾੜੇ ਬੰਦਿਆਂ ਦਾ ਹੋ ਗਿਆ ਜੀ।
ਹੂੰ
ਬਾਕੀ ਇਹਨਾਂ ਨੇ ਆਪਦੀ ਮਿਹਨਤ ਪਹਿਲਾਂ ਬਹੁਤ ਕੀਤੀ, ਬਹੁਤ ਮਿਹਨਤ ਨਾਲ ਬਣਾਇਆ। ਇਹਨਾਂ ਕੋਲ ਤਾਂ ਵਿਚਾਰਿਆਂ ਕੋਲੇ ਪਹਿਲਾਂ ਉੱਧਰ ਜਗ੍ਹਾ ਸੀਗੀ, ਇੱਕ ਕਮਰਾ ਸੀਗਾ ਇਹਨਾਂ ਦੇ, ਤੇ ਮਤਲਬ ਵਿਚਾਰੇ ਪੜ੍ਹਾਏ ਬਹੁਤ ਗਰੀਬੀ ਦੇ ਵਿੱਚ।
ਹੂੰ
ਉਹ ਚੱਲ ਕੁੜੀਆਂ ਵੀ ਪੜ੍ਹ ਗਈਆਂ ਤੇ ਆਪਣਾ ਸਾਰੇ ਜੋ ਬੱਚੇ ਲੱਗ ਗਏ ਮੁਲਾਜ਼ਮ, ਕੁੜੀ ਮੁਲਾਜ਼ਮ ਲੱਗ ਗਈ, ਫੇਰ ਆਹ ਮਕਾਨ ਬਣਾਇਆ ਜਦੋਂ ਕੁੜੀ ਮੁਲਾਜ਼ਮ ਲੱਗੀ ਆ।
ਹੂੰ ਹੂੰ ਹੂੰ
ਤੇ ਬਾਕੀ ਇਹਦਾ ਬਹੁਤ ਵਧੀਆ ਪਰਿਵਾਰ ਆ ਜੀ, ਸਾਡੇ ਕੋਲੇ ਰਹਿਣ ਵਾਲੇ ਕੋਈ ਲੜਾਈ ਝਗੜੇ ਵਾਲੇ ਨੀ ਗੇ, ਵੀ ਬਹੁਤ ਵਧੀਆ ਪਰਿਵਾਰ ਆ ਜੀ।
ਹੂੰ
ਤੇ ਬਸ ਉਹਦੇ ਦਿਮਾਗ ਨੂੰ ਪਤਾ ਨਹੀਂ, ਅਸੀਂ ਤਾਂ ਅੱਗੇ ਕੱਲ੍ਹ ਦੇ ਇਹ ਗੱਲ ਕਰੀ ਜਾਂਦੇ ਆ ਜੀ ਵੀ ਫੌਜ ਨੂੰ ਤਾਂ ਬੰਦਾ ਤਰਸਦਾ ਏ ਨੌਕਰੀ ਨੂੰ, ਮੁੰਡੇ ਤੁਰੇ ਫਿਰਦੇ ਆ ਧੱਕੇ ਖਾਂਦੇ, ਤੇ ਵੀ ਇਹਦੇ ਦਿਮਾਗ ਨੂੰ ਹੋ ਕੀ ਗਿਆ ਵੀ ਕੋਈ ਬਸ ਦਿਮਾਗ ਨੂੰ, ਹਾਂ ਗਲਤ ਅਨਸਰਾਂ ਨਾਲ ਰਲ ਗਿਆ ਜੀ।
ਹੂੰ ਬਿਲਕੁਲ। ਹੂੰ ਸੋ ਅ, ਜਿਹੜੀ ਜਾਣਕਾਰੀ ਇਹ ਹੈ ਕਿ ਅ, ਜਿਹੜਾ ਨੌਜਵਾਨ ਦਾ ਜਿਹੜਾ ਇੱਥੋਂ ਦਾ ਰਵੱਈਆ ਸੀਗਾ, ਉਹ ਲਗਭਗ ਸਾਰੇ ਅ, ਜਿਹੜੇ ਆਂਢ ਗੁਆਂਢ ਦੇ ਵਿੱਚ ਬਿਲਕੁਲ ਪਤਾ ਹੀ ਹੁੰਦਾ ਹੈ। ਉਹਦੀ ਇਸ ਤਰ੍ਹਾਂ ਦੀ ਕੋਈ ਜਿਹੜੀ ਮਾੜੀ ਗਤੀਵਿਧੀ ਇੱਥੇ ਕਿਸੇ ਨੇ ਵੀ ਦੇਖੀ ਨਹੀਂ, ਪਰ ਹੋ ਸਕਦਾ ਹੈ ਵੀ ਉਹ ਕਿਸੇ ਗਲਤ ਅਨਸਰਾਂ ਦੇ ਹੱਥ ਚੜ੍ਹ ਗਿਆ ਜਾਂ ਜਿਹੜੇ ਅੱਜ ਕੱਲ੍ਹ ਜਿਹੜੇ ਨੌਜਵਾਨ ਹੈ ਸੁਪਨੇ ਇਸ ਤਰ੍ਹਾਂ ਦੇ ਲੈ ਲੈਂਦੇ ਆ, ਕੋਈ ਰਾਤੋਂ ਰਾਤ ਅਮੀਰ ਹੋਣ ਦਾ ਜਿਹੜਾ ਅ, ਖੁਆਬ ਹੈ ਉਹ ਪਾਲ ਲੈਂਦੇ ਆ, ਪਰ ਉਹਦੇ ਪਿੱਛੇ ਜਿਹੜਾ ਅੱਜ ਨਗਰ ਨੂੰ ਜਿਹੜੀ ਨਮੋਸ਼ੀ ਝੱਲਣੀ ਪਈ ਹੈ, ਨਗਰ ਨੂੰ ਬਦਨਾਮੀ ਝੱਲਣੀ ਪਈ ਹੈ, ਉਹ ਸ਼ਾਇਦ ਉਹਦੇ ਕਦੇ ਚਿੱਤ ਚੇਤੇ ਵੀ ਨਹੀਂ ਹੋਣੀ ਕਿ ਉਹਦੇ ਪਰਿਵਾਰ ਦੇ ਜਿਹੜੇ ਜੀ ਹੈ, ਉਹਦੇ ਮਾਤਾ ਪਿਤਾ ਹੈ ਜਾਂ ਉਹਦੇ ਭੈਣ ਭਰਾ ਹੈ, ਜਿਹੜੇ ਸਾਰੇ ਵੈਲ ਸੈੱਟ ਨੇ, ਅ, ਜਿਹੜੇ ਆਪੋ ਆਪਣੀਆਂ ਨੌਕਰੀਆਂ ਤੇ ਲੱਗੇ ਹੋਏ ਨੇ, ਸਾਰੇ ਸਰਕਾਰੀ ਜੌਬ ਕਰਦੇ ਨੇ, ਕਿ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਇਹ ਕਦੇ ਸ਼ਾਇਦ ਉਸ ਨੌਜਵਾਨ ਨੇ ਨਹੀਂ ਸੋਚਿਆ ਹੋਣਾ। ਸੋ ਤੁਸੀਂ ਅ, ਜਿਹੜੀ ਰਿਪੋਰਟ ਦੇਖ ਰਹੇ ਸੀ ਪਿੰਡ ਸਾਹੋਕੇ ਤੋਂ, ਮੈਂ ਜਗਰੂਪ ਸਿੰਘ ਮਠਾੜੂ, malwa M H T V.
ਘਟਨਾ ਸੀਗੀ ਜਿਹੜੀ ਇੱਕ ਕੁਝ ਬੰਦਿਆਂ ਨੇ ਗ੍ਰੀਨ ਨਾਮ ਦਾ ਇੱਕ ਹੋਟਲ ਹੈਗਾ ਭੁੱਚੋ ਦੇ ਏਰੀਏ ਦੇ ਵਿੱਚ, ਉੱਥੇ ਇੱਕ ਇੱਕ, ਅ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਜਿਹਦੇ ਵਿੱਚ ਅ, ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ ਸੱਤ ਤੋਂ ਅੱਠ ਹਜ਼ਾਰ ਰੁਪਏ ਤੇ ਨਾਲ ਜਿਹੜੇ ਚਾਰ ਮੋਬਾਈਲ ਸੀਗੇ ਮੌਕੇ ਤੋਂ ਅ, ਖੋਹ ਕੇ ਫਰਾਰ ਹੋ ਗਏ ਸੀ, ਲੁੱਟ ਕੀਤੀ ਸੀਗੀ ਇਹਨਾਂ ਨੇ। ਜਿਸ ਸਬੰਧ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ ਚੌਵੀ under section of robbery arms act ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ। ਅ, ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਜੀ, ਨਾਲ ਇਹਨਾਂ ਦੇ ਇੰਚਾਰਜ ਸੀਆਈਏ ਵਨ ਇੰਸਪੈਕਟਰ ਕੁਲਦੀਪ ਸਿੰਘ ਜੀ ਤੇ ਇੰਚਾਰਜ ਸੀਆਈਏ ਟੂ ਇੰਸਪੈਕਟਰ ਕਰਨਦੀਪ, ਇਹਨਾਂ ਦੀ ਟੀਮਾਂ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਸੈਂਸੇਸ਼ਨਲ ਵਾਰਦਾਤ ਸੀਗੀ। ਉਹਦੇ ਵਿੱਚ ਜਿਹੜੀ ਲੁੱਟ ਕੀਤੀ ਸੀਗੀ ਉਹਦੇ ਵਿੱਚ ਇੱਕ ਏ ਕੇ ਸੰਤਾਲੀ ਵੀ ਲੈ ਕੇ ਆਏ ਸੀਗੇ ਬੰਦੇ। ਸੋ ਇਸ ਮੁਕੱਦਮਾ ਦੀ ਇਨਵੈਸਟੀਗੇਸ਼ਨ ਦੇ ਸਬੰਧ ਦੇ ਵਿੱਚ ਸਾਡੇ ਕੋਲ ਅੱਜ ਇਨਫੋਰਮੇਸ਼ਨ ਸੀਗੀ ਅ, ਕਿ ਇਹ ਜਿਹੜੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਬੰਦੇ ਨੇ ਇਹ ਭੁੱਚੋ ਦੇ ਏਰੀਆ ਦੇ ਵਿੱਚ ਜਿਹੜੇ ਹੈਗੇ ਨੇ ਘੁੰਮ ਰਹੇ ਨੇ। ਸੋ ਸਾਡੀ ਜਿਹੜੀ ਅ, ਪੁਲਿਸ ਪਾਰਟੀ ਸੀਗੀ, ਸੀਆਈਏ ਦੇ ਸੀਆਈਏ ਇੰਚਾਰਜ ਵਨ ਦੀ ਟੀਮ ਸੀਗੀ, ਉਹਨਾਂ ਨੇ ਤੁਰੰਤ ਅ, ਜਿਹੜੇ ਹੈਗੀ ਹੈ ਐਕਸ਼ਨ ਕੀਤਾ ਤੇ ਉਹ ਆਪਣੀ ਜਿਹੜੀ ਰੇਡ ਵਾਸਤੇ ਰੈਡੀ ਹੋ ਗਏ। ਜਦੋਂ ਇਹ ਅਸੀਂ ਇਸ ਏਰੀਆ ਦੇ ਵਿੱਚ, ਇਸ ਇਲਾਕੇ ਦੇ ਵਿੱਚ ਆਏ ਤਾਂ ਇੱਥੇ ਇਹ ਗੱਡੀ ਦੇ ਵਿੱਚ ਖੜੇ ਸੀਗੇ, ਜਿਹੜੀ ਛੇ- ਓ- ਓਕਟਰਾ ਗੱਡੀ ਸੀਗੀ ਉਹਦੇ ਵਿੱਚ ਛੇ ਦੇ ਛੇ ਦੋਸ਼ੀ ਬੈਠੇ ਸੀਗੇ ਤੇ ਇਹਨਾਂ ਨੇ ਪੁਲਿਸ ਦੀ ਗੱਡੀ ਦੇਖ ਕੇ ਜਿਹੜੀ ਹੈਗੀ ਹੈ ਸਤਵੰਤ ਫਰੰਟ ਸੀਟ ਤੇ ਬੈਠਾ ਸੀਗਾ ਡਰਾਈਵਰ ਦੇ ਨਾਲ ਵਾਲੀ ਸੀਟ ਦੇ ਉੱਪਰ, ਉਹਨੇ ਗੱਡੀ ਦਾ ਜਿਹੜੀ ਬਾਰੀ ਖੋਲ ਕੇ ਤੇ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ, ਜਿਹੜੀ ਕਿ ਸਾਡੀ ਗੱਡੀ ਦੇ ਜਿਹੜੀ ਕੰਡਕਟਰ ਸਾਈਡ ਜਿਹੜਾ ਹੈਗਾ ਪਹਿਲੇ ਹੀ ਖਿੜਕੀ ਦੇ ਨ- ਨੀਚੇ ਲੱਗਿਆ। ਉਸ ਤੋਂ ਬਾਅਦ ਜਦੋਂ ਰਿਟੈਲੀਏਸ਼ਨ ਦੇ ਵਿੱਚ ਸਾਡੇ ਪੁਲਿਸ ਪਾਰਟੀ ਨੇ ਫਾਇਰ ਕੀਤੇ, ਸਾਡੇ ਵੱਲੋਂ ਦੋ ਫਾਇਰ ਦੇ ਵਿੱਚ ਕੀਤੇ ਗਏ ਆ। ਇੱਕ ਫਾਇਰ ਜਿਹੜਾ ਸੀਗਾ ਗੱਡੀ ਦੀ ਬਾਰੀ ਦੇ ਵਿੱਚ ਲੱਗਿਆ, ਫ- ਜਿਹੜੀ ਕੰਡਕਟਰ ਸਾਈਡ ਹੈ। ਦੂਸਰਾ ਫਾਇਰ ਜਿਹੜਾ ਹੈਗਾ ਇਹਦੀ ਖੱਬੀ ਲੱਤ ਦੇ ਪਿੰਜਣੀ ਦੇ ਉੱਪਰ ਲੱਗਿਆ ਸੀਗਾ। ਉਸ ਤੋਂ ਬਾਅਦ ਫਾਇਰ ਲੱਗਣ ਤੋਂ ਬਾਅਦ ਜਿਹੜੀ ਇਹਦੀ ਏ ਕੇ ਸੰਤਾਲੀ ਇਹਨੇ ਹੱਥ 'ਚ ਫੜੀ ਹੋਈ ਸੀਗੀ ਉਹ ਥੱਲੇ ਡਿੱਗ ਪਈ ਤੇ ਅ, ਸਾਡੀ ਪੁਲਿਸ ਪਾਰਟੀ ਨੇ ਤੁਰੰਤ ਜਿਹੜੇ ਐਕਸ਼ਨ ਦੇ ਵਿੱਚ ਹੋ ਕੇ ਇਹਨਾਂ ਨੂੰ ਛੇ ਦੋਸ਼ੀਆਂ ਜਿਹੜੇ ਸੀਗੇ, ਬਾਕੀ ਦੇ ਪੰਜ ਦੋਸ਼ੀ ਇਹਨਾਂ ਨੂੰ ਓਵਰਪਾਵਰ ਕਰ ਲਿਆ। ਤੇ ਜਿਹੜਾ ਸਤਵੰਤ ਸੀਗਾ ਇਹ ਕੋਟਸ਼ਮੀਰ ਦਾ ਰਹਿਣ ਵਾਲਾ, ਜਿਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹਨੂੰ ਅਸੀਂ ਫਰਦਰ ਸਾਡੀ ਪੁਲਿਸ ਪਾਰਟੀ ਵੱਲੋਂ ਸਿਵਲ ਹਸਪੀਟਲ ਬਠਿੰਡਾ ਦੇ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਹੈ। ਤੇ ਕੁੱਲ ਇਸ ਹੁਣ ਅ, ਇਸ ਵਾਰਦਾਤ ਨੂੰ ਇਹ ਛੇ ਬੰਦੇ ਜਿਹੜੇ ਦੋਸ਼ੀ ਅੰਜਾਮ ਨੇ, ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ, ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਿਆ। ਇਹਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਸਿਵਲ ਹਸਪੀਟਲ ਬਠਿੰਡਾ ਰੈਫਰ ਕੀਤਾ ਕਰ ਦਿੱਤਾ ਗਿਆ ਹੈ। ਜਿਹੜੇ ਇਹ ਏ ਕੇ ਸੰਤਾਲੀ ਰਾਈਫਲ ਸੀਗੀ, ਇਹ ਦੋ ਇਹਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ ਉਹ ਸਰ ਆਰਮੀ ਦੇ ਵਿੱਚ ਸਰਵ ਕਰਦੇ ਨੇ। ਇੱਕ ਅ, ਸੰਦੀਪ ਨਾਮ ਦਾ ਵਿਅਕਤੀ ਹੈ ਤੇ ਦੂਸਰਾ ਜਿਹੜਾ ਹੈਗਾ ਗੁਰਦੀਪ ਹੈ, ਸੁਨੀਲ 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 ਐਂਡ ਗੁਰਦੀਪ। ਜਿਹੜਾ ਸੁਨੀਲ ਹੈ ਮੁਕਤਸਰ ਦਾ ਰਹਿਣ ਵਾਲਾ ਤੇ ਜਿਹੜਾ ਗੁਰਦੀਪ ਹੈ ਇਹ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹੈ। ਇਹ ਇਹ ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਜਿਹੜੇ ਇਹ ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਏ ਕੇ ਸੰਤਾਲੀ ਜਿਹੜੀ ਸੀਗੀ ਅ, ਛੁਪਾ ਲਈ ਸੀ, ਚੋਰੀ ਕਰ ਲਈ ਸੀਗੀ। ਤੇ ਉਹ ਉਸ ਤੋਂ ਬਾਅਦ ਜਦੋਂ ਇਹ ਇਹ, ਅ, ਅ, ਗਿਆਰਾਂ ਤਰੀਕ ਦੇ ਦਿਨ ਇਹ ਕੋਟ ਸ਼ਮੀਰ ਇਕੱਠੇ ਹੋਏ ਸੀਗੇ ਸਤਵੰਤ ਦੇ ਘਰੇ, ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਸੀਗੀ ਲੁੱਟ ਕਰਨ ਦੀ ਵਾਰਦਾਤ ਨੂੰ ਅੰਜਾਮ ਦੇ ਵਾਸਤੇ। ਇਹ ਦੋ ਤਿੰਨ ਜਗ੍ਹਾ ਦੇ ਉੱਪਰ ਪਹਿਲਾਂ ਗਏ ਇਹਨਾਂ ਨੇ ਅ, ਗਏ ਸੀਗੇ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਹੋਟਲ ਗ੍ਰੀਨ ਵਾਲਾ ਜਿਹੜਾ ਸੌਫਟ ਟਾਰਗੇਟ ਸੀਗਾ ਤੇ ਇਹਨਾਂ ਨੇ ਹੋਟਲ ਗ੍ਰੀਨ ਦੇ ਅੰਦਰ ਵੜ ਕੇ ਜਿਹੜਾ ਹੈਗਾ ਉਹਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਅੱਜ ਛੇ ਛੇ ਇਸ ਲੁੱਟ ਦੀ ਵਾਰਦਾਤ ਨੂੰ ਅਸੀਂ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਛੇ ਦੇ ਛੇ ਦੋਸ਼ੀ ਗ੍ਰਿਫਤਾਰ ਕਰ ਲਏ ਨੇ।